ਲੋਕ ਸਭਾ ਚੋਣਾਂ ਦੇ ਮੱਦੇ ਨਜ਼ਰ ਸ਼੍ਰੋਮਣੀ ਅਕਾਲੀ ਦਲ ਤੋਂ ਲੁਧਿਆਣਾ ਲੋਕ ਸਭਾ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਦੇ ਵੱਲੋਂ ਡੁਗਰੀ 200 ਫੁੱਟੇ ਰੋਡ ਵਿਖੇ ਅਕਾਲੀ ਦਲ ਆਗੂ ਸਤਨਾਮ ਸਿੰਘ ਕੱਲੇ ਦੀ ਅਗਵਾਈ ਹੇਠ ਵਰਕਰਾਂ ਨਾਲ ਹੰਗਾਮੀ ਮੀਟਿੰਗ ਦਾ ਆਯੋਜਨ ਕੀਤਾ ਗਿਆ। ਪત્રਕਾਰਾਂ ਨਾਲ ਗੱਲਬਾਤ ਕਰਦੇ ਆ ਪ੍ਰਬੰਧਕਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਕੀਤਾ ਅਤੇ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਆਪਣੇ ਪੱਧਰ ਅਤੇ ਕੱਲਿਆਂ ਲੋਕ ਸਭਾ ਚੋਣਾਂ ਲੜ ਰਿਹਾ ਹੈ ਅਸੀਂ ਸਮੂਹ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਤੁਸੀਂ ਲੁਧਿਆਣਾ ਸ਼ਹਿਰ ਅਤੇ ਪੰਜਾਬ ਦਾ ਵਿਕਾਸ ਚਾਹੁੰਦੇ ਹੋ ਤਾਂ ਇੱਕ ਵੋਟ ਤੱਕੜੀ ਨੂੰ ਪਾ ਕੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਮੈਂਬਰ ਪਾਰਲੀਮੈਂਟ ਬਣਾਓ ਤਾਂ ਜੋ ਅਸੀਂ ਪੰਜਾਬ ਦੇ ਲੋਕਾਂ ਦੀ ਸੇਵਾ ਕਰ ਸਕੀਏ ਲੁਧਿਆਣਾ ਤੋਂ ਅਰਣ ਕੁਮਾਰ ਦੀ ਖਾਸ ਰਿਪੋਰਟ ਮੇਰੇ ਨਾਲੋਂ ਬਿਹਤਰ ਤੁਸੀਂ ਜਾਣਦੇ ਹੋ ਮੇਰੇ ਨਾਲੋਂ ਬਿਹਤਰ ਇਸ ਗੱਲ ਨੂੰ ਤੁਸੀਂ ਜਾਣਦੇ ਹੋ ਜਿਹੜਾ ਹੰਗਾਰਾ ਮਿਲ ਰਿਹਾ ਉਹ ਤੁਹਾਨੂੰ ਸਾਰਾ ਮੇਰੇ ਤੋਂ ਵੱਧ ਪਤਾ ਕੱਲ ਦੀ ਗੱਲ ਤੁਸੀਂ ਕਰਨੀ ਹੈ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਵੀ ਕੱਲ ਜਿਹੜਾ ਰੋਡ ਸ਼ੋ ਸੀ ਉਹ ਪੰਜਾਬ ਤੇ ਪੂਰੇ ਭਾਰਤ ਵਿੱਚੋਂ ਬੰਦੇ ਆਏ ਹੋਏ ਸੀ ਉਹ ਸਿਰਫ ਲੋਕਾਂ ਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਔਰ ਉਹਨਾਂ ਨੂੰ ਭੁਲੇਖਾ ਕਿ ਹੁਣ ਲੁਧਿਆਣੇ ਵਾਲੇ ਤੁਹਾਡੇ ਬੈਕਅਪ ਵਿੱਚ ਨਹੀਂ ਆਉਣ ਲੱਗੇ ਬਹੁਤ ਤਿੰਨ ਵਾਰ ਧੋਖਾ ਪਹਿਲਾਂ ਖਾ ਚੁੱਕੇ ਨੇ ਬਾਹਰੋਂ ਵੀ ਬਾਹਰੀ ਉਮੀਦਵਾਰ ਨੂੰ ਤਿੰਨ ਵਾਰ ਜਿਤਾ ਚੁੱਕੇ ਨੇ ਔਰ ਬਾਹਰੀ ਉਮੀਦਵਾਰ ਦਾ ਰਿਜ਼ਲਟ ਜ਼ੀਰੋ ਆ ਇਸ ਕਰਕੇ ਹੁਣ ਤੀਜੀ ਵਾਰੀ ਚੌਥੀ ਵਾਰੀ ਧੋਖਾ ਨਹੀਂ ਖਾਣਗੇ ਲੁਧਿਆਣੇ ਵਾਲੇ ਹੁਣ ਭੁੱਲ ਜੋ ਹੁਣ ਲੁਧਿਆਣੇ ਵਾਲੇ ਲੁਧਿਆਣੇ ਵੇ ਨੂੰ ਚੁਣਨਗੇ ਜਿਹੜਾ ਲੁਧਿਆਣੇ ਦਾ ਰਹਿਣ ਵਾਲਾ ਲੁਧਿਆਣੇ ਦਾ ਜੰਪਲ ਲੁਧਿਆਣੇ ਬਾਰੇ ਜਾਣਦਾ ਔਰ ਲੁਧਿਆਣੇ ਦੀ ਗਲੀ ਗਲੀ ਵਾਰੇ ਜਾਣਨ ਵਾਲੇ ਵਿਅਕਤੀ ਨੂੰ ਚੁਣਨਗੇ ਹੁਣ ਇਹ ਗੱਲ ਸਪਸ਼ਟ ਹੋ ਗਈ ਹੈ। ਸਰਕਾਰ ਜਿੰਦੂ ਜਿੰਦੂਬਾਦ ਜੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹ ਕੰਮ ਕਰਨਗੇ ਡਬਲ ਇੰਡੀਆ ਦੀ ਜਿਹੜੀ ਹੈ ਇੱਕ ਸਰਕਾਰ ਐ ਤੇ ਨਹੀਂ ਹੈ ਲਿਆਣੀ ਚਾਹੀਦੀ ਉਹ ਕਹਿੰਦੇ ਦੋ ਚਾਰ ਜਿਹੜੇ ਤੁਸੀਂ ਚੁਣੋਗੇ ਉਹ ਕੀ ਕਰਨਗੇ ਕਿਵੇਂ ਦੇਖੋ ਇਹ ਗੱਲ ਵੀ ਦੋ ਚਾਰ ਚੁਣਾਂਗੇ ਕੀ ਕਰਨਗੇ ਪਹਿਲੀ ਗੱਲ ਤਾਂ ਇੰਜਨ ਹੀ ਨਹੀਂ ਲੱਗਣਾ ਇਸ ਵਾਰ ਉੱਪਰ ਵਾਲਾ ਇੰਜਨ ਵੀ ਖਤਮ ਕੱਲੇ ਡੱਬੇ ਡੱਬੇ ਉੱਪਰ ਕੋਈ ਸਰਕਾਰ ਨਹੀਂ ਬਣ ਰਹੀ ਗੱਠ ਜੋੜ ਦੀ ਸਰਕਾਰ ਬਣਨੀ ਆ ਔਰ ਸਾਡੀ ਲੋੜ ਪੈਣੀ ਆ ਜਿਹੜੀ ਵੀ ਸਰਕਾਰ ਬਣੂਗੀ ਸਾਡੇ ਜਿਹੜੇ ਚੁਣੇ ਹੋਏ ਨਮਾਇंदे ਹੋਣਗੇ ਨਾ 8 10 ਉਹਨਾਂ ਦੀ ਲੋੜ ਪੈਣੀ ਆ ਤਾਂ ਸਰਕਾਰ ਬਣ ਨਹੀਂ ਇਹ ਸਰਕਾਰ ਨਹੀਂ ਬਣ ਸਕਦੀ ਔਰ ਅਸੀਂ ਸਰਕਾਰ ਬਣਾਉਣ ਤੋਂ ਪਹਿਲਾਂ ਮੁੱਦਿਆਂ ਦੇ ਉੱਤੇ ਗੱਲ ਕਰਕੇ ਫਿਰ ਕਿਸੇ ਨੂੰ ਸਮਰਥਨ ਦੇਵਾਂਗੇ ਪੰਜਾਬ ਦੇ ਮਸਲੇ ਹੱਲ ਕਰਾ ਕੇ ਪੰਜਾਬ ਦੀਆਂ ਲੋਕਾਂ ਦੀ ਗੱਲ ਕਰਕੇ ਫੇਰ ਸਮਰਥਨ ਦੇਵਾਂਗੇ ਉਹ ਬੜੇ ਭਲੇਖੇ ਜ ਆ ਵੀ ਡਬਲ ਇੰਜਨ ਤੇ ਸਿੰਗਲ ਇੰਜਨ ਦੀਆਂ ਗੱਲਾਂ ਜਿਹੜੇ ਕਰਦੇ ਨੇ ਨਾ ਇਸ ਵਾਰ ਇੰਜਨ ਨਹੀਂ ਲੱਗਣਾ ਸੋ ਦੂਸਰੀ ਜਈ ਗੱਲ ਨਮਾਇੰਦਾ ਜਿਹੜਾ ਹੋਵੇ ਨਾ ਉਹਨੇ ਆਪਣੇ ਗੱਲ ਕਰਨੀ ਹੁੰਦੀ ਆ ਮਸਲਿਆਂ ਦੀ ਆਪਣੇ ਮਸਲੇ ਹੱਲ ਕਰਾਉਣੇ ਆਵਾਜ਼ ਬੁਲੰਦ ਕਰਨੀ ਹੁੰਦੀ ਆ ਆਵਾਜ਼ ਚੁੱਕ ਕੇ ਉਸ ਤੋਂ ਬਾਅਦ ਉਹਦੀ ਪੈਰਵਾਹੀ ਕਰਨੀ ਹੁੰਦੀ ਆ ਕੱਲਾ ਸਵਾਲ ਨਹੀਂ ਪਾਉਣਾ ਕੱਲਾ ਮਸਲਾ ਉਠਾਉਣਾ ਨਹੀਂ ਫਿਰ ਉਹਦੀ ਪੈਰਵਾਹੀ ਕਰਨੀ ਹੁੰਦੀ ਆ ਵੀ ਭਾਈ ਮੈਂ ਆ ਗੱਲ ਕਹੀ ਆ ਸਬੰਧਤ ਵਿਭਾਗ ਵਿੱਚ ਜਾ ਜਾ ਕੇ ਫੈਲ ਚੱਕ ਕੇ ਫੈਲ ਦੀ ਪੈਰਵਾਹੀ ਕਰਕੇ ਮਸਲੇ ਹੱਲ ਕਰਵਾਏ ਜਾਂਦੇ ਮੈਨੂੰ ਪਤਾ ਮੈਂ ਕਰਾਏ ਹੋਏ ਜੀ ਉਹਨਾਂ ਸਾਹਿਬ ਸਮਾਰਟ ਸਿਟੀ ਦਾ ਜ਼ਿਕਰ ਕੀਤਾ ਅੱਜ ਕੱਲ ਦੇ ਸਮੇਂ ਸਮਾਰਟ ਸਿਟੀ ਪ੍ਰੋਜੈਕਟ ਆਇਆ ਸੀ ਉਹਨਾਂ ਨੇ ਕਿਹਾ ਕਿ ਅਸੀਂ ਲਿਆਂਦਾ ਤਾਂ ਉਹ ਵੀ ਕਿੰਨੇ ਕਿੰਨੇ ਪ੍ਰੋਜੈਕਟ ਦਿਖਾ ਰਹੇ ਦੇਖੋ ਝੂਠ ਬੋਲਣ ਦੇ ਵਿੱਚ ਕੋਈ ਟੈਕਸ ਥੋੜਾ ਲੱਗਦਾ ਲੱਗਦਾ ਕੋਈ ਟੈਕਸ ਉਹ ਝੂਠ ਬੋਲ ਕੇ ਆ ਸਰਕਾਰ ਬਣਾ ਲੈ ਝੂਠ ਬੋਲ ਕੇ ਪਹਿਲਾਂ ਸੌ ਖਾਲੀਆਂ ਝੂਠੀਆਂ ਤੇ ਇਸੇ ਤਰ੍ਹਾਂ ਬਿੱਟੂ ਜੀ ਝੂਠ ਦੇ ਵਿੱਚ ਬੋਲ ਜੀ ਸਾਰੀ ਦੁਨੀਆ ਜਾਣਦੀ ਆ ਵੀ ਐਲੀਵੇਟਰ ਰੋਡ ਦਾ ਨੀ ਪੱਥਰ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੇ ਗੱਡਕਰੀ ਸਭ ਤੋਂ ਰਖਾਇਆ ਸੀ ਜੀ 16 ਦੇ ਵਿੱਚ ਸਾਰੀ ਦੁਨੀਆ ਜਾਣਦੀ ਤੁਸੀਂ ਵੀ ਜਾਣਦੇ ਹੋ ਤੇ ਉਹ ਪੁਲ ਦੇ ਉੱਤੇ ਚੜ ਕੇ ਰੋਜ਼ ਲਾਈਵ ਹੋ ਜਾਂਦਾ ਸੀ ਵੀ ਆ ਬਣ ਰਿਹਾ ਜੀ ਆ ਦੇਖੋ ਜੀ ਸੋ ਇਸ ਕਰਕੇ ਮੈਂ ਇਹ ਕਹਿਣਾ ਵੀ ਲੁਧਿਆਣੇ ਦਾ 10 ਸਾਲ ਮੈਂਬਰ ਪਾਰਲੀਮੈਂਟ ਰਿਆ ਲੁਧਿਆਣੇ ਦੀ ਨਿਸ਼ਾਨੀ ਤਾਂ ਦੱਸਿਆ ਆਪਦੀ ਉਹਨੇ ਕੀ ਕੀਤਾ ਕਿਤੇ ਉਹਦਾ ਪੱਥਰ ਲੱਗਿਆ ਹੋ ਤਾਂ ਲੱਭ ਕੇ ਦਿਖਾ ਦਿਓ ਕਿਸੇ ਧਰਮਸ਼ਾਲਾ ਨੂੰ ਕਿਸੇ ਸਕੂਲ ਨੂੰ ਕਿਸੇ ਹੋਥਾਂ ਦੇ ਉੱਤੇ ਜਿਹੜੇ ਦਿੱਤੇ ਹੋਏ ਫੰਡ ਦਾ ਦਿਖਾ ਦਿਓ ਲੁਧਿਆਣੇ ਦੇ ਵਿੱਚ ਇੱਕ ਵੀ ਕੰਮ ਨਹੀਂ ਕੀਤਾ ਲੁਧਿਆਣੇ ਦੇ ਇੱਕ ਵੀ ਦੁੱਖ ਸੁੱਖ ਚ ਭਾਈਵਾਲੀ ਨਹੀਂ ਬਣੀ ਲੁਧਿਆਣੇ ਦੇ ਇੱਕ ਵੀ ਖੁਸ਼ੀ ਗਮੀ ਦੇ ਸਮਾਗਮ ਵਿੱਚ ਨਹੀਂ ਆਇਆ ਲੁਧਿਆਣੇ ਦੇ ਲੋਕਾਂ ਦੀ ਸਾਰ ਨਹੀਂ ਲਈ ਉਹਨਾਂ ਨੂੰ ਵੇਵਕੂਪ ਸਮਝਦਾ ਰਿਹਾ ਵੀ ਇਹ ਤਾਂ ਵੇਵਕੂਪ ਨੇ ਮੈਨੂੰ ਵੋਟ ਪਾ ਦਿੰਦੇ ਆ ਮੈਂ ਇਹਨਾਂ ਤੋਂ ਕੀ ਲੈਣਾ ਸਰ ਜਿਹੜੇ ਪਿਛਲੀ ਵਾਰੀ ਤੁਹਾਡੇ ਹਲਕਾ ਪੂਰਬੀ ਦਾ ਪ੍ਰੋਜੈਕਟ ਇਹਨਾਂ ਨੇ ਰੋਕਤੇ ਸੀ 2022 ਦੇ ਵਿੱਚ ਆ ਕੇ ਸਾਰਾ ਦੇ ਵਿੱਚ ਆ ਕੇ ਇਹਨਾਂ ਨੇ ਉਹਨੂੰ ਕਿਸ ਤਰ੍ਹਾਂ ਨਾ ਉਹ ਪ੍ਰੋਜੈਕਟ ਦੁਆਰਾ ਨਵੇਂ ਸ਼ਹਿਰ ਤੋਂ ਸ਼ੁਰੂ ਕਰਵਾਉਣਾ ਦੇਖੋ ਸਾਡੇ ਲਈ ਇਹਨੇ ਮਸੀਬ ਪੁਰਬੀ ਲਈ ਮੁਸੀਬਤ ਖੜੀ ਕੀਤੀ ਆ ਨਮਾਇंदे ਮਸਲੇ ਹੱਲ ਕਰਨ ਵਾਸਤੇ ਹੁੰਦੇ ਆ ਮੁਸੀਬਤਾਂ ਖੜੀਆਂ ਕਰਨ ਵਾਸਤੇ ਨਹੀਂ ਹੁੰਦੇ ਜੀ ਇਹਨਾਂ ਨੇ ਮੁਸੀਬਤ ਸਾਡੇ ਲਈ ਦਿੱਤੀ ਜਿਹੜਾ ਰੋਡ ਬਣਿਆ ਨਾ ਪਾਣੀ ਪਾਤ ਤੋਂ ਲੈ ਕੇ ਤਰਨ ਤਰ ਤੱਕ ਸੌਰੀ ਜਲੰਧਰ ਤੱਕ ਉਹਦੇ ਜਿਹੜੇ ਸਿੰਗਲ ਸਪੈਨ ਪੁਲ ਬਣਾਤੇ ਅੱਜ ਲੁਧਿਆਣਾ ਦੋ ਹਿੱਸਿਆਂ 'ਚ ਬਣਦਾ ਇਹਨਾਂ ਨੇ ਹੁਣ ਜੇ ਪਰਲੇਵਨ ਨੂੰ ਸ਼ਹਿਰ ਬਣਾਉਣਾ ਹੋਵੇ ਇੱਕ ਬਹੁਤ ਵੱਡਾ ਬਹੁਤ ਵੱਡਾ ਟਾਸਕ ਇਧਰ ਆਉਣ ਵਾਸਤੇ ਜਾਮ ਨੂੰ ਫੇਸ ਕਰਨਾ ਪੈਂਦਾ ਵਾਪਸ ਜਾਣ ਵਾਸਤੇ ਜਾਮ ਨੂੰ ਫੇਸ ਕਰਨਾ ਪੈਂਦਾ ਇੰਨੀ ਮੁਸ਼ਕਲ ਹੋ ਗਈ ਪਰਲੇ ਬਨੇ ਵੱਡੀ ਇੰਡਸਟਰੀ ਆ ਫੌਜਰੀ ਦੀ ਤੇ ਹੋਰ ਉਹਨਾਂ ਨੂੰ ਆਉਣਾ ਜਾਣਾ ਹੈ ਉਹ ਕਾਰਾ ਮਟੀਰੀਅਲ ਜਾਣਾ ਬਣਿਆ ਹੋਇਆ ਪ੍ਰੋਡਕਟ ਜਾਣਾ ਬੜੀ ਮੁਸ਼ਕਲ 'ਚ ਉਹ ਲੋਕ ਰਹਿ ਰਹੇ ਨੇ ਔਰ ਮੈਂ ਤੁਹਾਡੇ ਲਈ ਇਹ ਗੱਲ ਦੱਸਣੀ ਚਾਹੁੰਨਾ ਲੁਧਿਆਣਾ ਨਿਵਾਸੀਆਂ ਨੂੰ ਕਹਿਣੀ ਚਾਹੁੰਨਾ ਬੇਨਤੀ ਕਰਨੀ ਚਾਹੁੰਨਾ ਵੀ ਤੁਸੀਂ ਮੈਨੂੰ ਸੇਵਾ ਦਾ ਜੇ ਮੌਕਾ ਦਿਓਗੇ ਉਹ ਐਲੀਵੇਟਡ ਰੋਡ ਕਰਾਂਗੇ ਐਲੀਵੇਟਡ ਸ਼ੇਰਪੁਰ ਚੌਂਕ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਪਿੱਲਰਾਂ ਦੇ ਉੱਤੇ ਪੁਲ ਬਣਾਵਾਂਗੇ ਦੁਬਾਰਾ ਤੋਂ ਤਾਂ ਜੋ ਜਿਹੜਾ ਸਾਡਾ ਪਰਲਾ ਸ਼ਹਿਰ ਆ ਜਿਹੜਾ ਸ਼ਹਿਰ ਤੋਂ ਕੱਟਿਆ ਗਿਆ ਉਹਨੂੰ ਸ਼ਹਿਰ ਦਾ ਹਿੱਸਾ ਬਣਾਇਆ ਜਾਊਗਾ ਤੁਸੀਂ ਆਪ ਵੀ ਦੇਖੋ ਸਾਡੇ ਜਿਨੇਵ ਲੁਧਿਆਣਾ ਕਾਰਬੀਅਰ ਐਸੋਸੀਏਸ਼ਨ ਦੇ ਮੈਂਬਰ ਨੇ ਸਾਰਿਆਂ ਨੇ ਸਮਰਥਨ ਦਿੱਤਾ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਨੂੰ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਅਸੀਂ ਇਹਨਾਂ ਨੂੰ ਇਹ ਵਿਸ਼ਵਾਸਨ ਦਵਾਇਆ ਕਿ ਇਹਨਾਂ ਨੂੰ ਅਸੀਂ ਵੱਧ ਤੋਂ ਵੱਧ ਬਹੁਮਤ ਨਾਲ ਲੁਧਿਆਣਾ ਜਿਹੜੇ ਤੋਂ ਚਿਤਾਵਾਂਗੇ ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ ਕੀ ਅਪੀਲ ਕਰੋਗੇ ਮੈਂ ਤਾਂ ਪਬਲਿਕ ਨੂੰ ਇਹੀ ਅਪੀਲ ਦਵਾਂਗਾ ਕਿ ਸ਼ਰਮਨੀ ਅਕਾਲੀ ਦਲ ਨੂੰ ਜਿਤਾਓ ਜੇ ਲੁਧਿਆਣਾ ਜ਼ਿਲ੍ਹੇ ਦਾ ਵਿਕਾਸ ਕਰੋਣਾ ਲੁਧਿਆਣਾ ਦੇ ਕੈਂਡੀਡੇਟ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਨੇ ਇਮਾਨਦਾਰ ਵੇਦਾਗ ਬੰਦੇ ਨੇ ਜੇ ਇਹਨਾਂ ਨੂੰ ਤੁਸੀਂ ਜਿਤਾਉਂਗੇ ਲੋਕ ਸਭਾ ਚ ਜਾ ਕੇ ਲੁਧਿਆਣਾ ਜ਼ਿਲ੍ਹੇ ਦੀ ਆਵਾਜ਼ ਉਠਾਉਣਗੇ ਜਿੱਚ ਲੁਧਿਆਣਾ ਜ਼ਿਲ੍ਹੇ ਦਾ ਵਿਕਾਸ ਹੋਊਗਾ ਅਰੇ ਵੱਡੀ ਗਿਣਤੀ ਨੌਜਵਾਨ ਵੀ ਪਹੁੰਚੇ ਸਿਗੇ ਜਿੰਨੇ ਵੀ ਸੀ ਤੁਸੀਂ ਦੇਖ ਹੀ ਲਿਆ ਅੱਜ ਕਿੰਨੇ ਨੌਜਵਾਨ ਆਏ ਨੇ ਕਿੰਨਾ ਇਕੱਠ ਸੀਗਾ ਇਹੀ ਅਪਰਜਿਤ ਯਕੀਨੀ ਦਵਾਉ ਰਹੇ ਆ ਕਿ ਇੱਕ ਤਰੀਕ ਨੂੰ ਸ਼ਰੋਨੀ ਅਕਾਲੀ ਦਲ ਨੂੰ ਵੋਟਾਂ ਵੰਡ ਗਈ ਹੈ ਤੇ ਜਿਹੜਾ ਰਿਜ਼ਲਟ ਉਹ ਕੋ ਸ਼ਰੋਨੀ ਦਾ ਅਕਾਲੀ ਦਲ ਦਾ ਹੱਕ ਚ ਆਊਗਾ ਜੀ ਠੀਕ ਹੈ ਧੰਨਵਾਦ ਆ ਜੀ